ਹਾਂ ਭਾਈ ਜਿਵੇਂ ਕਿ ਪੰਜਾਬ ਵਿੱਚ ਲਗਾਤਾਰ ਹੜ੍ਹਾਂ ਦੀ ਨਾਲ ਤੁਹਾਡੇ ਵੱਲੋਂ ਲਗਾਤਾਰ ਹੀ ਹਰ ਪਿੰਡਾਂ 'ਤੇ ਮਦਦ ਕੀਤੀ ਜਾ ਰਹੀ ਹੈ ਔਰ ਅੱਜ ਵੀ ਬੱਤੇ ਤੋਂ ਰਾਤ ਸਮੇਂ ਭੇਜੀ ਜਾ ਰਹੀ ਹੈ ਮੈਡੀਕਲ ਟੀਮਾਂ ਜਾ ਰਹੀਆਂ ਨੇ ਪੁਰਜਾਂਚ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ 6ਵੀਂ ਖੇਪ ਜਾ ਰਹੀ ਹੈ ਬੀਬੀ ਕੋਲਾ ਜੀ ਭਲਾਈ ਕੇਂਦਰ ٹرسٹ ਵੱਲੋਂ ਤੇ ਤਕਰੀਬਨ ਮਤਲਬ 6 ਜਗ੍ਹਾ ਤੋਂ ਵੱਖਰੀਆਂ ਟੀਮਾਂ ਨੇ ਜੜੀਆਂ ਅਲੱਗ-ਅਲੱਗ ਸੇਵਾ ਨਿਭਾ ਰਹੀਆਂ ਸਿਰਫ ਭਲਾਈ ਕੇਂਦਰ ਵੱਲੋਂ 6ਵੀਂ ਖੇਡ ਜਾ ਰਹੀ ਹੈ ਇੱਕ ਟੀਮ ਲੁਧਿਆਣੇ ਤੋਂ ਕੰਮ ਕਰ ਰਹੀ ਹੈ ਇੱਕ RAMBIR ROAD ਤੋਂ ਕੰਮ ਕਰ ਰਹੀ ਹੈ ਇੱਕ ਇਧਰੋਂ ਹਸਪਤਾਲ ਬੀਬੀ ਕੋਲਾ ਜੀ ਚੈਰੀਟੇਬਲ ਰਵਿੰਦਰਪਾਲ ਸਿੰਘ ਉਧਰੋਂ ਕੰਮ ਕਰ ਰਹੀ ਹੈ ਚੌਥੀ ਪੋਵਿੰਡ ਸਾਹਿਬ ਬਾਬਾ ਦੀਪ ਸਿੰਘ ਜਨਵਨ ਸਾਹ ਤੋਂ ਕਾਰੀਗਾਮ ਪੰਜਵੀਂ ਬਟਾਲੇ ਤੋਂ ਮਾਤਾ ਸੁਰਖਣੀ ਦੀ ਭਲਾਈ ਕੇਂਦਰ ਜਿਨ੍ਹਾਂ ਤੋਂ ਇਥੇ ਚਰਨ ਪਾਇਆ ਕੇਹਰੇ ਉੱਥੇ ਵੀ ਤੁਹਾਡੇ ਚਰਨ ਪਵਾਣੇ ਇਸੇ ਤਰ੍ਹਾਂ ਨਾਲ ਭਲਾਈ ਕੇਂਦਰ ਬਟਾਲੇ ਆ ਮਾਦਾ ਸੁਲੱਖਣੀ ਉਧਰੋਂ ਦੀ ਟੀਮਾਂ ਜਾ ਰਹੀਆਂ ਕਿ ਬੀਵੀ ਕੋਲਾਪ্লাই ਗੇਂਦਰ ਤੋਂ ਅੱਜ 6ਵੀਂ ਖੇਵ ਜਾ ਰਹੀ ਹੈ ਮੈਂ ਇਹ ਦੱਸਣ ਵਿੱਚ ਅਸੀਸ ਲਵਾਂਗਾ ਆਪ ਜੀ ਦੀ ਕਿ ਅੱਜ ਅਸੀਂ ਰਾਸ਼ਨ ਕੋ ਵੀ ਕਾਫੀ ਚਲਾ ਗਿਆ ਸੀ ਉਸ ਕਰਕੇ ਅੱਜ ਅਚਾਰ ਮੱਛਰਦਾਨੀ ਪਾਈਪਰ ਸਰਜ ਲਾਈਟ ਦੁੱਧ ਪੈਕਾਂ ਵਾਲਾ ਮਾਚਸ ਸਾਲਵੇਟ ਫੁਰਸ਼ ਤੇਲ ਗੋੜੀ ਰਸ ਚੌਕਰ ਪੰਜਵਾ ਦਾ ਚੌਕਰ ਵੱਡੀ ਰਜ਼ਾਦ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਤਕਰੀਬਨ 300 ਬੋਰੀ ਟੋੜ ਟਰਾਲੀਆਂ ਜਾ ਰਹੀ ਹੈ ਤੇ ਆਪਣਾ ਪਾਣੀ ਡਿਸਪੋਜ਼ਲ オーਡੋਮਾਸ ਮਛਰਾਂ ਦੀ ਅਦਰਬਤੀ ਮੈਡੀਸਨ ਕਿੱਟ ਬਣਾਈ ਗਈ ਹੈ ਇਹ ਸਾਰਾ ਸਮਾਨ ਅੱਜ ਪੱਟੀ ਇਧਰ ਹਰੀਕੇ ਤਰੰਤਰਨ ਇਹ ਸਾਈਡ ਵੱਲ ਸਾਰਾ ਗਰੁੱਪ ਹੋਰ ਰੋਲਪੁਰ ਏਰੀਆ ਇਸ ਸਾਈਡ ਵੱਲ ਸਾਰਾ ਗਰੁੱਪ ਜਾ ਰਿਹਾ ਹੈ ਇਹ ਜਿਹੜਾ ਸਾਰਾ ਨਾਲ ਪਿੱਛੇ ਨਹੀਂ ਪੋਹੰਚੀ ਹੋਰ ਲੋਕਾਂ ਨਾਲ ਰਾਤ ਨੂੰ ਹੋਰ ਬੇਹਦ ਸਾਹਮਣਾ ਕਰਨਾ ਜੇ ਤਾਂ ਲਾਣੇ ਦਾ ਬਰਬਾਦ ਹੋ ਗਿਆ ਸਾਰਾ ਹਾਲਾਤੀ ਸਾਡੇ ਕੋਲ ਆ ਜੀ ਇਹ ਤੇ ਮਤਲਬ ਗਵਰਨਮੈਂਟ ਦਾ ਕੰਮ ਹੈ ਬਿਜਲੀ ਦਾ ਸਾਡਾ ਨਹੀਂ ਅਸੀਂ ਉਹਦੇ ਜੇ ਕਰ ਸਕਦੇ ਆ ਵੀ ਜਿਹੜਾ ਲਾਈਟਾਂ ਸਰਜ ਭੇਜ ਰਹੇ ਆ ਜਿਹੜੀ ਕਿ ਦਿਨੇ ਚਾਰਜ ਹੋ ਜਾ ਕਰੇਗੀ ਰਾਤੀ ਉਹ ਜਗਾ ਸਕਦੇ ਆ ਮਛਰਦਾਨੀਆਂ ਜਿਹੜੀਆਂ ਉਹਨਾਂ ਨੂੰ ਸੌਣ ਵੇਲੇ ਜੁੱਤੇ ਕੋਠੇ ਤੇ ਬੱਤੀ ਨਹੀਂ ਹੈਗੀ ਮੱਛਰ ਦੇ ਕੋੜੋ ਮਾਸ ਬੜੀ ਵੱਡੀ ਤਰ੍ਹਾਂ ਤੇ ਜਾ ਰਹੀ ਹੈ ਉਹ ਵੀ ਇਹ ਚੀਜ਼ਾਂ ਜਿਹੜੀਆਂ ਬੱਤੀ ਨਾ ਹੋਣ ਕਰਕੇ ਉਹਨਾਂ ਦੇ ਬਹੁਤ ਪਹਿਲੂ ਦੇ ਤੌਰ ਤੇ ਕੰਮ ਆ